ਜਿਮਨੀ ਚੋਣ ਦੀ ਗੱਲ ਹੈ, ਮਾਝੇ ਦੇ ਲੋਕ ਬੜੇ ਸਿਆਣੇ ਲੋਕ ਹੈ ਔਰ ਮੈਨੂੰ ਲੱਗਦਾ ਕਿ ਜਿਹੜੇ ਉਮੀਦਵਾਰ ਹੈ ਆਪਸ ਵਿੱਚ ਉਤਾਰੇ, ਅਗਰ ਉਹਨਾਂ ਸਾਰਿਆਂ ਦੀ ਗੱਲ ਕਰੀਏ, ਉਹਨਾਂ ਚੋਂ ਸਾਡਾ ਉਮੀਦਵਾਰ ਇੱਕ ਪੁਰਾਣਾ ਪਿਛੋਕੜ ਵਾਲਾ ਕਾਂਗਰਸੀ ਉਮੀਦਵਾਰ ਹੈ। ਆਮ ਆਦਮੀ ਪਾਰਟੀ ਨੇ ਵੀ ਬਾਹਰੋਂ ਬੰਦਾ ਫੜ ਕੇ ਲਿਆਂਦਾ ਹੈ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮਾਤ ਹਨ। ਇੱਕ ਉੱਥੇ ਬੰਦਾ ਲੜ ਰਿਹਾ ਜਿਹੜਾ ਅਕਾਲੀ ਦਲ ਦਾ, ਉਹ ਗੈਂਗਸਟਰ ਹੈ, ਉਹਦਾ ਉਹਦੀ ਉਹਦੀ ਸੱਸ ਲੜ ਰਹੀ ਹੈ ਜਿਹੜੀ ਬਟਾਲੇ ਤੋਂ ਆ ਕੇ ਲੜ ਰਹੀ ਹੈ, ਮੁੰਡਾ ਗੈਂਗਸਟਰ ਆ ਉੱਥੇ ਬਾਠ ਬਾਠ, ਉਹਨੇ ਬੜਾ ਕਹਿਰ ਮਚਾ ਰੱਖਿਆ ਉੱਥੇ। ਇੱਕ ਮੇਰੇ ਖਿਆਲ ਅੰਮ੍ਰਿਤਪਾਲ ਦੀ ਪਾਰਟੀ ਤੋਂ ਚੁਣਾਵ ਲੜ ਰਹੇ ਹੈ। ਸੋ ਲੋਕਾਂ ਨੇ ਦੇਖ ਚੁੱਕੇ ਹੈ ਸਾਰਾ ਕੁਝ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮਾਤ ਹੈਗੇ ਹੈ। ਨਹੀਂ ਕੋਈ ਧੜੇਬੰਦੀ ਤੁਹਾਨੂੰ ਲੱਗਦਾ? ਤੁਸੀਂ ਦੇਖਿਆ ਹੋਣਾ ਤਮਾਮ ਉਹ ਨੇਤਾ, ਚੰਨੀ ਸਾਹਿਬ ਕਾਗਜ਼ ਨੋਮੀਨੇਸ਼ਨ ਭਰਨ ਵਾਲੇ, ਉਸ ਤੋਂ ਬਾਅਦ ਡਿਊਟੀਆਂ ਦੇ ਵਿੱਚ ਹਰ ਲੀਡਰ ਜਿਹੜਾ ਹੈਗਾ ਪੰਜਾਬ ਦਾ ਉੱਥੇ ਪਹੁੰਚਿਆ। ਤੁਸੀਂ ਦੱਸ ਦਿਓ ਕਿਹੜਾ ਕੋਈ ਲੀਡਰ ਹੈ ਨਹੀਂ ਗਾ ਉੱਥੇ, ਤਾਂ ਮੈਂ ਤੁਹਾਨੂੰ ਜਵਾਬ ਦਾਂਗਾ। ਇੱਕ ਇੱਕ ਨੇਤਾ ਪਹੁੰਚਿਆ। ਜਿੱਥੋਂ ਤੱਕ ਧੜੇਬੰਦੀ ਦੀ ਗੱਲ ਹੈ, ਯਾਰ ਇਹ ਮਾੜਾ ਮੋਟਾ ਤਾਂ ਪਰਿਵਾਰ 'ਚ ਵੀ ਧੜੇਬੰਦੀ ਹੁੰਦੀ ਹੈ, ਇਹ ਬਹੁਤ ਮਾੜੀ ਗੱਲ ਹੈ। ਕਿਸਾਨ ਇਹ ਜਿੰਨੇ ਮਰਜ਼ੀ ਪਰਚੇ ਤੁਸੀਂ ਦਰਜ ਕਰ ਲਓ, ਕਿਸਾਨ ਪਰਾਲੀ ਜਲਾਉਣ ਤੋਂ ਰੁਕ ਨਹੀਂ ਸਕਦਾ। ਜਿਵੇਂ ਕਿ ਤੁਸੀਂ ਹੁਣ ਐਫ ਆਈ ਆਰਾਂ ਦਰਜ ਕਰਤੀਆਂ ਨਸ਼ੇ ਦੀਆਂ, ਕਿ ਕਹਿੰਦੇ ਸੰਤਾਲੀ ਹਜ਼ਾਰ ਐਫ ਆਈ ਆਰ ਦਰਜ ਕਰਤੀ ਨਸ਼ੇ ਵਾਲੇ ਦੀ, ਨਸ਼ਾ ਯੁੱਧ ਨਸ਼ਾ ਵਿਰੁੱਧ, ਲੇਕਿਨ ਨਸ਼ਾ ਤਾਂ ਉਨਾ ਹੀ ਹੈ। ਐਫ ਆਈ ਆਰ ਆਲਟਰਨੇਟਿਵ ਨਹੀਂ ਹੈ ਨਸ਼ੇ ਦਾ। ਐਫ ਆਈ ਆਰ ਤਾਂ ਤੁਸੀਂ ਉਲਟਾ ਕਰ ਦਿੰਦੇ ਹੋ, ਗਰੀਬ ਪਰਿਵਾਰ ਜਿਹੜਾ ਜਾਂ ਉਹਦੇ ਮਾਂ ਪਿਓ ਜੇਲ੍ਹਾਂ 'ਚ ਮੁਲਾਕਾਤਾਂ ਤੇ ਹੋ ਜਾਂਦੇ ਆ, ਵਕੀਲਾਂ ਤੇ ਹੋ ਜਾਂਦੇ ਆ, ਉਹ ਪਰਿਵਾਰ ਦਾ ਪਰਿਵਾਰ ਮਰ ਜਾਂਦਾ। ਤੁਸੀਂ ਘਰ ਢਾਤਾ, ਉਹ ਪਿਓ ਕੋਲੇ ਤਾਂ ਕੋਠਾ ਮਸਾਂ ਬਣਾਇਆ ਉਹਨੇ, ਉਹਦੇ ਕੋਲੇ ਕੀ ਐਵੇਂ ਤੁਸੀਂ ਪਰਾਲੀ ਦਾ, ਤੁਸੀਂ ਪਰਾਲੀ ਦੇ ਪਰਚੇ ਦਰਜ ਕਰਿਓ, ਜਿੰਨਾ ਚਿਕਰ ਪਰਾਲੀ ਨੂੰ ਨਾ ਜਲਾਉਣ ਵਾਸਤੇ ਸਰਕਾਰ ਸਹੂਲਤ ਮੁਹੱਈਆ ਨਹੀਂ ਕਰਾਉਂਦੀ, ਛੇ ਤੋਂ ਸੱਤ ਹਜ਼ਾਰ ਰੁਪਇਆ ਖਰਚਾ ਆਉਂਦਾ ਜੇ ਪਰਾਲੀ ਨੂੰ ਵਿੱਚੇ ਵਾਹੁਣਾ ਹੈ ਅਗਲੇ ਨੇ ਕਿੱਲੇ ਦਾ, ਕਿਉਂਕਿ ਤੇਲ ਬੜਾ ਮਹਿੰਗਾ ਹੋ ਗਿਆ। ਉਹ ਜਿਹੜਾ ਛੋਟੇ ਜ਼ਿਮੀਂਦਾਰ ਕੋਲੇ ਹੈ ਨਹੀਂ, ਉਹਦੇ ਕੋਲ ਮਾਚਿਸ ਦੀ ਡੱਬੀ ਹੁੰਦੀ ਹੈ, ਸੌਖੇ ਤਰੀਕੇ ਨਾਲ ਉਹ ਉਡਾ ਦਿੰਦਾ ਹੈ। ਉਹ ਜਾਂ ਤਾਂ ਦਸ ਹਜ਼ਾਰ ਰੁਪਏ ਦੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਮਿਲ ਕੇ ਉਹ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਦੇਵੇ, ਫਿਰ ਤਾਂ ਕਿਸਾਨ ਪਰਾਲੀ ਜਲਾਉਣ ਤੋਂ ਹਟ ਜਾਏਗਾ। ਇਹਦੇ ਤੇ ਵੀ ਮੈਂ ਰਿਸਰਚ ਕਰ ਰਿਹਾ ਭੁੱਕੀ ਅਫੀਮ ਵਾਲੀ ਗੱਲ ਤੇ, ਆਉਣ ਵਾਲੇ ਦਿਨਾਂ 'ਚ ਵਿਸਤਾਰ ਪੂਰਵਕ ਇਹਦਾ ਰੋਡ ਮੈਪ ਬਣਾ ਕੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਸੋ that we can ਅਸੀਂ ਉਹਨਾਂ ਨੂੰ ਬਚਾ ਸਕੀਏ।
ਮਤਲਬ ਸਤਾਈ
ਮੈਨੂੰ ਕਿਸੇ ਦਾ ਪੁੱਤ ਮਰਦਾ ਓਵਰਡੋਜ਼ ਨਾਲ ਬਹੁਤ ਦਰਦ ਲੱਗਦੀ ਹੈ।
ਤੁਹਾਡਾ ਕਹਿਣਾ ਦੋ ਹਜ਼ਾਰ ਸਤਾਈ ਦੀ ਅ, ਸਰ ਉਦੋਂ ਬਾਅਦ ਸਰਕਾਰ ਬਣਾਉਣ ਦੇ ਬਾਅਦ ਤੁਹਾਡਾ ਪਹਿਲਾ ਇਹ ਕਰੋਗੇ ਅਫੀਮ ਭੁੱਕੀ ਦਾ?
ਨੋ ਨੋ ਨੋ, ਮੈਂ ਭੁੱਕੀ ਤੇ ਫੀਮ ਨੂੰ ਐਲਾਨ ਨਹੀਂ ਕਰ ਸਕਦਾ ਕਿ ਮੈਂ ਖੇਤਾਂ 'ਚ ਵਜਾ ਦਿੰਦਾ, ਹਨਾ। ਇਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆਪਸ ਵਿੱਚ ਮਿਲ ਕੇ ਇਹਦੇ ਤੇ ਡਿਸਕਸ਼ਨ ਹੋਊਗਾ, ਫਿਰ ਇਹ ਲਾਅ ਬਣੂਗਾ। ਬਟ ਮੈਂ ਮੈਨੂੰ ਕਿਤੇ ਮੈਂ ਰਿਸਰਚ ਕਰ ਰਿਹਾ, ਮੈਨੂੰ ਇਹ ਨਹੀਂ ਰਿਸਰਚ 'ਚ ਪਤਾ ਲੱਗਿਆ ਕਿ ਅਫੀਮ ਖਾਣ ਨਾਲ ਅਫੀਮ ਡੇਂਜਰਸ ਕਾਹਦੇ ਵਾਸਤੇ, ਕਿਉਂ ਬੈਨ ਹੋਈ, ਮੈਡੀਕਲ ਗਾਈਡਲਾਈਨ ਕੀ ਹੈ, ਅਫੀਮ ਦਾ ਨੁਕਸਾਨ ਕੀ ਹੈ।
ਐਨਡੀਪੀਐਸ ਐਕਟ ਲੱਗਦਾ ਹੈ, ਸਜ਼ਾ ਹੁੰਦੀ ਹੈ, ਲੇਕਿਨ ਉਹਦੀ ਰਿਸਰਚ ਕੀ ਕਹਿੰਦੀ ਹੈ ਕਿ ਅਫੀਮ ਖਾਣ ਨਾਲ ਬੰਦਾ ਕੀ ਹੋ ਜਾਏਗਾ? ਮੇਰੇ ਕੋਲੇ ਜਿਹੜੀ ਹਜੇ ਤੱਕ ਇਨਫੋਰਮੇਸ਼ਨ ਹੈ, ਪੂਰੀ ਇਨਫੋਰਮੇਸ਼ਨ ਨਹੀਂ ਹੋ ਸਕਦੀ, ਕਿ ਅਫੀਮ ਖਾਣ ਨਾਲ ਬੰਦਾ ਐਡਿਕਟਡ ਹੋ ਜਾਂਦਾ ਹੈ। ਐਵੇਂ ਅਫੀਮ ਦੀ ਇਕੱਲਾ ਕੇਵਲ ਐਡਿਕਸ਼ਨ ਕਰਕੇ ਤੁਸੀਂ ਬੈਨ ਕੀਤੀ ਵੀ ਹੈ ਜਾਂ ਇਹਦਾ ਕੋਈ ਸਰੀਰ ਨੂੰ ਵੀ ਖਤਰਨਾਕ ਹੈ? ਤੁਸੀਂ ਸਿਗਰਟ ਪਿਉਂਦੇ ਹੋ, ਤੁਸੀਂ ਉਹਦੇ ਲਈ ਇੰਜਰੀਅਸ ਟੂ ਹੈਲਥ, ਤੁਹਾਡੇ ਲੰਗਸ ਖਾਂਦੀ ਹੈ, ਹਨਾ?
ਮੈਡੀਸਨ ਚ ਆਉਂਦੀ ਹੈ।
ਸੋ ਮੇਰੇ ਕਹਿਣ ਦਾ ਮਤਲਬ ਅਫੀਮ ਦਾ ਨੁਕਸਾਨ ਕੀ ਹੈ? ਤੁਹਾਡੇ ਲੰਗਸ ਫੇਲ ਕਰਦੇ ਆ, ਤੁਹਾਡਾ ਲੀਵਰ ਫੇਲ ਕਰਦੀ ਹੈ ਸ਼ਰਾਬ, ਹਨਾ, ਜ਼ਿਆਦਾ ਸੇਵਨ ਕਰਦੇ ਆ ਜਿਹੜੇ ਲੋਕ। ਸੋ ਐਵੇਂ ਹਜੇ ਤੱਕ ਮੇਰੇ ਕੋਲੇ ਅਫੀਮ ਦੀ ਰਿਸਰਚ ਨਹੀਂ ਕੋਈ ਮੈਨੂੰ ਮਿਲ ਰਹੀ ਜਿਹੜੀ ਮੈਂ ਭਾਲ ਰਿਹਾ ਕਿ ਓਪੀਐਮ ਕੀ ਨੁਕਸਾਨ ਕਰਦੀ ਹੈ। ਬੜਾ ਪੈਸਾ ਤੁਸੀਂ ਦੇਖੋ, ਸਾਢੇ ਸੱਤ ਕਰੋੜ ਰੁਪਇਆ ਇੱਕ ਬਾਰੀ ਚੋਂ ਮਿਲਿਆ। ਮੈਂ ਤਾਂ ਭੁੱਲਰ ਮੈਨੂੰ ਜਾਣਦਾ ਸੀ, ਕਦੇ ਕਦਾ ਫੋਨ ਕਰਦੇ ਉਹ ਅਟੈਂਡ ਵੀ ਕਰਦਾ ਸੀ, ਬਟ ਆਮ ਵੈਰੀ ਸਰਪ੍ਰਾਈਜ਼ਡ ਕਿ ਤੁਹਾਡੀ ਕਬੜ ਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਇਆ ਮਿਲੇ, ਤੁਹਾਡੇ ਕੋਲ ਸਿਉਣੇ ਦੇ ਅੰਬਾਰ ਮਿਲ ਜਾਣ। ਇਹਦਾ ਮਤਲਬ ਸਾਨੂੰ ਤਾਂ ਕਾਗਜ਼ੀ ਪੱਤਰੀ ਇਦੋਂ ਵੀ ਖਤਰਨਾਕ ਕਈ ਬੰਦੇ ਸਾਡੇ ਕੋਲੇ ਆ ਕੇ ਇਨਫੋਰਮੇਸ਼ਨ ਜਿਹੜੀ ਆਉਂਦੀ ਹੈ। ਇਹ ਤਾਂ ਫਿਰ ਛੁਪੇ ਰੁਸਤਮ ਕੋਲੇ ਇੰਨਾ ਮਾਲ ਨਿਕਲਿਆ ਤੇ ਜਿਹੜੇ ਪਬਲਿਕ ਦੇ ਵਿੱਚ ਬਦਨਾਮ ਹੈ ਉਹਨਾਂ ਕੋਲੇ ਕਿੰਨਾ ਹੋਏਗਾ? ਸੋ ਇਹ ਸਰਕਾਰ ਦੀ ਇਮਾਨਦਾਰੀ ਦੀ ਮੋਹਰ ਹੈ। ਸਰਕਾਰ ਦਾ ਨੁਮਾਇੰਦਾ ਫੜਿਆ ਜਾਵੇ, ਸਰਕਾਰ ਦਾ ਕਲਰਕ ਫੜਿਆ ਜਾਵੇ, ਸਰਕਾਰ ਦਾ ਪੁਲਿਸ ਅਫਸਰ ਤੇ ਡੀਆਈਜੀ ਫੜਿਆ ਜਾਵੇ, ਉਹ ਵੀ ਮੋਹਾਲੀ ਦਾ, ਇਹ ਸਬੂਤ ਹੈ ਸਰਕਾਰ ਇਮਾਨਦਾਰੀ ਦਾ।
ਸਰ, ਸੀਐਮ ਵਾਇਰਲ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਮੈਂ ਕੁਝ ਨਹੀਂ ਕਵਾਂਗਾ, ਨਾ ਮੈਨੂੰ ਉਸ ਵੀਡੀਓ ਵਾਇਰਲ ਦਾ ਪਤਾ ਹੈ, ਕਿਉਂਕਿ ਰਾਜਾ ਵੜਿੰਗ ਹਮੇਸ਼ਾ ਤੱਥਾਂ ਤੇ ਤੇ ਪ੍ਰੂਫਾਂ ਦੇ ਆਧਾਰ ਤੇ ਬੋਲਦਾ। ਮੇਰੇ ਕੋਲੇ ਉਸ ਵੀਡੀਓ ਦੀ ਕੋਈ ਅਥੈਂਟਿਸਿਟੀ ਨਹੀਂ ਹੈ, ਭਾਵੇਂ ਕੋਈ ਮੇਰਾ ਵਿਰੋਧੀ ਹੋਵੇ, ਭਾਵੇਂ ਮੇਰੇ ਨਾਲ ਹੋਵੇ, ਵਿਦਆਊਟ ਰੀਜ਼ਨਿੰਗ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਰੀਜ਼ਨਿੰਗ ਦੇ ਨਾਲ ਬੋਲੋਗੇ, ਅਸਲੀ ਮੁੱਦੇ ਤੇ ਬੋਲੋਗੇ, ਜਿਹੜਾ ਵਾਕਈ ਕੋਈ ਮੁੱਦਾ ਹੈਗਾ, ਰੀਅਲ ਮੁੱਦਾ ਹੈ, ਤਾਂ ਲੋਕ ਸੁਣਨਗੇ, ਅਦਰਵਾਈਜ਼ ਲੋਕ ਸੁਣਨਗੇ ਨਹੀਂ। ਅੱਜ ਕੱਲ ਤਾਂ ਪਤਾ ਨਹੀਂ ਕੌਣ ਕੀ ਕਿੱਥੋਂ ਕੀ ਬਣਾ ਕੇ, I don't want to comment on that video.
ਅੱਛਾ, ਅੱਜ IG Mustafa, ADGP Mustafa ਤੇ ਰਜੀਆ ਸੁਲਤਾਨਾ ਦੇ ਬੇਟੇ ਦਾ ਜਿਹੜਾ ਮਾਮਲਾ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਹ ਮਾਮਲੇ ਨੂੰ ਪੂਰੇ ਨੂੰ?
ਦੇਖੋ, ਪੋਸਟਮਾਰਟਮ ਕਰਾਇਆ ਉਹਨਾਂ ਪਰਿਵਾਰ ਨੇ, ਦਾ ਪੋਸਟਮਾਰਟਮ ਦੀ ਜਿਹੜੀ ਵਿਸਰਾ ਰਿਪੋਰਟ ਆਉਣੀ, ਉਹਨੇ ਸਾਰਾ ਕੁਝ ਤੈਅ ਕਰ ਦੇਣਾ। ਮੈਨੂੰ ਲੱਗਦਾ ਕਿ ਉਹ ਪਰਿਵਾਰ ਬੇਹੱਦ ਨਿਰਦੋਸ਼ ਪਰਿਵਾਰ ਹੈ, ਉਹਨਾਂ ਨੇ ਕਿਸੇ ਤਰ੍ਹਾਂ ਦਾ ਤਰੀਕੇ ਦਾ ਕੋਈ ਗੁਨਾਹ ਨਹੀਂ ਕੀਤਾ ਹੈ। ਹਾਂ, ਕਈ ਵਾਰੀ ਊਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ ਹੈ।